ਮੋਟਰਸਾਈਕਲ ਸਵਾਰ ਜਾਂਦੇ ਨੇ, ਪਰ ਆਪ ਦੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ। ਇਹ ਥਾਂ ਹੈਗੀ ਆ ਖਰੜ ਤੋਂ ਮਹਿਜ਼ ਰੂਪਨਗਰ ਵਾਲੇ ਪਾਸੇ ਨੂੰ 2 ਕਿਲੋਮੀਟਰ ਤੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਲੋੜ ਜਿਹੜੀ ਆ ਉਹ ਤੁਸੀਂ ਦੇਖੋਗੇ ਕਿ ਲਾਈਟਾਂ ਦੀ ਆ, ਪਰ ਕਈ ਮਹੀਨਿਆਂ ਤੋਂ ਇੱਥੇ ਪਹਿਲਾਂ ਇੱਥੋਂ ਡਾਈਵਰਸ਼ਨ ਬੰਦ ਕਰਕੇ ਅੱਗੇ ਸ਼ਿਫਟ ਕਰ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਹੁਣ ਮੁੜ ਡਾਈਵਰਸ਼ਨ ਇੱਥੇ ਕਰ ਦਿੱਤੀ ਆ। ਹਾਲਾਤ ਇਹ ਨੇ, ਤੁਸੀਂ ਆਪ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਆਉਣ ਜਾਣ ਵਾਲੇ ਜਾਂ ਯੂ ਟਰਨ ਲੈਣ ਵਾਲੇ ਜਿਹੜੇ ਚੰਡੀਗੜ੍ਹ ਤੋਂ ਆਉਂਦੇ ਨੇ, ਉਹਨਾਂ ਦਾ ਕੀ ਹਾਲ ਹੁੰਦਾ ਹੈ। ਇਹ ਤਾਂ ਇਸ ਵਕਤ ਦਿਨ ਦੀਆਂ ਤਸਵੀਰਾਂ ਨੇ। ਰਾਤ ਨੂੰ ਜਦੋਂ ਲੋਕੀ ਚੰਡੀਗੜ੍ਹ ਤੋਂ ਆਉਂਦੇ ਨੇ Himachal ਜਾਂ Punjab ਵੱਲ ਨੂੰ ਜਾਣ ਨੂੰ ਜਾਂ Delhi ਵੱਲੋਂ ਆਉਂਦੇ ਨੇ, ਤਾਂ ਇੱਥੇ ਬਹੁਤ ਵੱਡਾ ਜਾਮ ਲੱਗ ਜਾਂਦਾ ਹੈ। ਇੱਥੇ ਨਾ ਕੋਈ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਕਦੇ ਦਿਸਦਾ ਹੈ, ਨਾ ਦਿਨ ਨੂੰ ਨਾ ਰਾਤ ਨੂੰ, ਤੇ ਇਹੀ ਹਾਲਾਤ ਹੁੰਦੇ ਨੇ ਇਸ ਦੇ ਆਪੋਜ਼ਿਟ ਸਾਈਡ। ਜਦੋਂ ਵੀ ਦੂਜੇ ਵਾਲੇ ਪਾਸੇ ਰੂਪਨਗਰ ਤੋਂ ਅਸੀਂ ਆਈਏ ਜਾਂ ਫਿਰ Himachal ਵਾਲੇ ਪਾਸੇ ਤੋਂ ਅਸੀਂ ਆਈਏ, ਤਾਂ ਇੱਥੇ ਲਾਈਟਿੰਗ ਦੀ ਕੋਈ ਵੀ ਵਿਵਸਥਾ ਨਹੀਂ ਹੈ, ਯਾਨੀ ਕਿ ਟ੍ਰੈਫਿਕ ਲਾਈਟਾਂ ਇੱਥੇ ਹੈਗੀਆਂ ਹੀ ਨਹੀਂ। ਹਾਲਾਤ ਇਹ ਨੇ ਇੱਥੇ ਖਰੜ ਤੋਂ ਮਹਿਜ਼ ਕੁਝ ਕਿਲੋਮੀਟਰ ਦੀ ਦੂਰੀ ਤੇ। ਇਹੋ ਜਿਹੀਆਂ ਥਾਂ ਇੱਥੇ ਖਰੜ ਦੇ ਵਿੱਚ ਹੋਰ ਵੀ ਨੇ, ਸ਼ਿਵਜੋਤ ਦੇ ਸਾਹਮਣੇ ਵਾਲਾ ਪਾਸਾ ਹੋਵੇ ਜਾਂ ਫਿਰ ਜਾ ਕੇ ਲੁਧਿਆਣਾ ਰੋਡ ਤੇ ਪੈਂਦਾ ਫਲਾਈਓਵਰ। ਹਾਲਾਤ ਇਹੋ ਜਿਹੇ ਨੇ ਕਿ ਪ੍ਰਸ਼ਾਸਨ ਸੋ ਰਿਹਾ ਹੈ, ਸਵਾਲ ਇੱਥੇ ਉੱਠਦਾ ਹੈ, ਕਿਉਂਕਿ ਇਸ ਰਾਹ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਾਇਦ ਮੰਤਰੀ ਤੇ ਅਫਸਰ ਵੀ ਲੰਘਦੇ ਨੇ ਜਾਂ ਫਿਰ ਯੂ ਟਰਨ ਲੈਂਦੇ ਨੇ, ਪਰ ਇੱਥੇ ਜੋ ਟ੍ਰੈਫਿਕ ਦੀ ਸਥਿਤੀ ਆ ਤੁਸੀਂ ਆਪ ਵੇਖ ਸਕਦੇ ਹੋ ਕਿ ਕੈਮਰੇ ਤਾਂ ਮੋਹਾਲੀ ਜ਼ਿਲ੍ਹੇ ਦੇ ਚੰਡੀਗੜ੍ਹ ਵਾਲੇ ਪਾਸੇ ਨੂੰ ਲਾਤੇ, ਪਰ ਇੱਥੇ ਬੱਤੀਆਂ ਤੱਕ ਨਹੀਂ ਲੱਗੀਆਂ। ਤੇ ਇਸ ਖਬਰ ਨੂੰ ਜਿਹੜਾ ਦੱਸਣ ਤੋਂ ਬਾਅਦ ਕੀ ਪ੍ਰਸ਼ਾਸਨ ਕੋਈ ਸੰਗਿਆਨ ਲਏਗਾ, ਜੋ ਸੁੱਤੀ ਨੀਂਦ ਤੋਂ ਆ ਉਹ ਜਾਗੇਗਾ ਜਾਂ ਹਾਲਾਤ ਇਦਾਂ ਹੀ ਬਣੇ ਰਹਿਣਗੇ ਜੋ ਰਾਤ ਤੇ ਦਿਨੇ ਇੱਥੇ ਲੋਕੀ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਯੂ ਟਰਨ ਲੈਂਦੇ ਨੇ, ਰੋਡ ਕ੍ਰੋਸ ਕਰਦੇ ਨੇ। ਤੇ ਹਾਲਾਤ ਤੁਸੀਂ ਇਸ ਵਕਤ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨੇ ਉਹ ਲੋਕ ਜੋਖਿਮ ਦੇ ਵਿੱਚ ਆਪਣੀ ਜਾਨ ਨੂੰ ਪਾ ਕੇ ਲੰਘ ਰਹੇ ਨੇ। ਇਹ ਤਸਵੀਰਾਂ ਨੇ ਗਵਾਹ ਨੇ ਤੇ ਸ਼ਾਇਦ ਪ੍ਰਸ਼ਾਸਨ ਸੁੱਤਾ ਪਿਆ ਜਾਂ ਸਰਕਾਰ ਜਿਹੜੀ ਲੱਖਾਂ ਦਾਅਵੇ ਕਰਦੀ ਆ ਉਹ ਵੀ ਸੁੱਤੀ ਪਈ ਆ। ਹਾਲਾਤ ਕਦੋਂ ਬਦਲਣਗੇ, ਇਹੋ ਜਿਹੀ ਅਣਗਹਿਲੀ ਕਦੋਂ ਜਿਹੜੀ ਆ ਛੱਡੀ ਜਾਏਗੀ, ਇਹਦੇ ਜ਼ਿੰਮੇਦਾਰ ਜੇਕਰ ਇੱਥੇ ਕੋਈ ਹਾਦਸਾ ਹੁੰਦਾ ਹੈ ਤਾਂ ਲੋਕ ਹੋਣਗੇ ਜਾਂ ਫਿਰ ਕੋਈ ਹੋਰ ਚੀਜ਼, ਕਿਉਂਕਿ ਇੱਥੇ ਟ੍ਰੈਫਿਕ ਲਾਈਟ ਦੀ ਜਿੰਨੀ ਕੀ ਜ਼ਿਆਦਾ ਲੋੜ ਹੈ ਉਸ ਤੋਂ ਹਿਸਾਬ ਲਗਾਇਆ ਜਾ ਸਕਦਾ ਹੈ। ਜੋ ਲੋਕ ਬੜੀ ਸਮਝਦਾਰੀ ਦੇ ਨਾਲ ਚੱਲਦੇ ਨੇ ਉਹ ਕਾਫੀ ਦੇਰ ਤੱਕ ਵੇਟ ਕਰਦੇ ਨੇ, ਪਰ ਹਾਲਾਤ ਕੀ ਨੇ ਕਿ ਇੰਡੀਕੇਟਰ ਦੇਣ ਨਾਲ, ਡਿੱਪਰ ਮਾਰਨ ਨਾਲ ਜਿਹੜਾ ਉਹ ਟ੍ਰੈਫਿਕ ਕੰਟਰੋਲ 'ਚ ਹੋ ਜਾਏਗਾ, ਕਿਉਂਕਿ ਇੱਥੇ ਲਗਾਤਾਰ ਕਈ ਵਾਰੀ ਲੋਕਾਂ ਦਾ ਐਗਰੈਸ਼ਨ ਵੀ ਵੇਖਣ ਨੂੰ ਮਿਲਦਾ ਹੈ ਜਦੋਂ ਉਹ ਉਡੀਕ ਕਰਦੇ ਨੇ ਤੇ ਵਿਚਕਾਰ ਕੋਈ ਹੋਰ ਗੱਡੀ ਆ ਕੇ ਖੜ ਜਾਂਦੀ ਆ। ਮੇਰੇ ਨਾਲ ਇੱਥੇ ਸਥਾਨਕ ਮੌਜੂਦ ਨੇ। ਸਾਹਿਬ, ਇੱਥੇ ਜੋ ਹਾਲਾਤ ਅਸੀਂ ਵੇਖ ਰਹੇ ਹਾਂ, ਤੁਹਾਡੀ ਦੁਕਾਨ ਤੋਂ ਮਹਿਜ ਲਗਭਗ 30 ਮੀਟਰ ਦੀ ਦੂਰੀ ਹੋਏਗੀ, ਹਾਲਾਤ ਇਹੋ ਜਿਹੇ ਹੁੰਦੇ ਨੇ ਦਿਨ ਰਾਤ?
ਹਾਂਜੀ, ਬਹੁਤ ਜਾਮ ਲੱਗਦਾ ਜੀ ਇੱਥੇ, 2-2 ਘੰਟੇ ਜਾਮ 'ਚ ਖੜ੍ਹੇ ਰਹਿੰਦੇ ਰਾਤ ਸ਼ਾਮ ਨੂੰ। ਤੇ ਪਰ ਇਹ ਇੱਥੇ ਲਾਈਟਾਂ ਹੋਣੀਆਂ ਚਾਹੀਦੀਆਂ ਜੀ ਜਾਂ ਟ੍ਰੈਫਿਕ ਵਾਲਾ ਕੋਈ ਹੋਣਾ ਚਾਹੀਦਾ, ਕੋਈ ਨਹੀਂ ਹੁੰਦਾ ਜੀ ਇੱਥੇ।
ਕਿੰਨਾ ਕੀ ਸਮਾਂ ਹੋ ਗਿਆ ਇਹਨੂੰ, 6 ਸਾਲ ਮਹੀਨੇ ਜਾਂ ਉਸ ਤੋਂ ਬਾਅਦ?
ਹੋ ਗਿਆ ਜੀ, ਹਾਂ, 6 ਮਹੀਨੇ ਹੋ ਗਏ ਜੀ।
ਅੱਛਾ, ਪਹਿਲਾਂ ਤਾਂ ਸਿੰਗਲ ਰੋਡ ਹੀ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਇਹੋ ਜਿਹੇ ਅੱਗੇ ਵੀ ਹਾਲਾਤ ਨਹੀਂ ਹੈ ਇੱਥੇ?
ਨਹੀਂ, ਇੱਥੇ ਜ਼ਿਆਦਾ ਹੈ ਜੀ, ਥੱਲੇ ਵੀ ਜਾਮ ਤਾਂ ਸਾਰੀਆਂ ਜਗ੍ਹਾ ਤੇ ਲੱਗਦਾ, ਪਰ ਇੱਥੇ ਜ਼ਿਆਦਾ ਲੱਗਦਾ ਜੀ।
ਠੀਕ ਹੈ। ਤੇ ਇਹ ਥਾਂ ਕਿਹੜੀ ਪੈ ਜਾਂਦੀ ਹੈ, ਕੀ ਕੀ ਏਰੀਆ ਇਸ ਲੋਕਲ ਏਰੀਆ ਦਾ?
ਹਾਂਜੀ। ਇਹ ਲੋਕਲ ਏਰੀਆ ਦਾ, ਇੱਕ ਮਿੰਟ, ਮੈਨੂੰ ਤਾਂ ਆਪ ਖਰੜ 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 ਜੀ।
ਖਰੜ ਦੇ ਨਾਲ ਹੀ ਪੈਂਦਾ। ਜਾਮ ਰੋਜ਼ ਹੀ ਲੱਗਦਾ?
Per day.
ਪਰ ਡੇ। ਦਿਨੇ ਰਾਤ ਨੂੰ ਕਿਹੋ ਜਿਹੇ ਹਾਲਾਤ ਹੋ ਜਾਂਦੇ ਨੇ?
ये बहुत बुरे हालत होते हैं और यहाँ तो एक्सीडेंट होते रहते, तो 3-4 एक्सीडेंट डेली होने होने हैं।
यहाँ पुलिस वाला भी नहीं देखा?
कोई नहीं आता।
कोई नहीं, मतलब कभी किसी ने आवाज नहीं उठाई?
कोई आवाज़ नहीं उठा, कौन आवाज़ उठाएगा यहाँ?
ਅੱਛਾ ਭਾਜੀ, ਤੁਹਾਡੀ ਦੁਕਾਨ ਦੇ ਬਿਲਕੁਲ ਸਾਹਮਣੇ ਸਟੇਟ ਤੇ ਆ ਹਾਲਾਤ, ਇੱਥੇ ਹਾਲਾਤ ਇਹੋ ਜਿਹੇ ਹੁੰਦੇ ਨੇ?
रोज एक्सीडेंट, रोज यहाँ जाम, रोज ट्रैफिक, रोज का काम हो गया ये। हाँ, रोज ट्रैफिक जाम वगैरह।
ਕਿਸੇ ਨੇ ਆਵਾਜ਼ ਚੱਕੀ ਨਹੀਂ ਕਿੱਥੇ ਲਾਈਟਾਂ ਲਗਾਓ?
ये पता नहीं हमारे को, अब हम तो लोकल नहीं है ना यहाँ के, हम तो Himachal से हैं। अब ये तो लोकल आदमी को।
नहीं, Himachal से आप हैं, Delhi को यहाँ से Himachal से लोग आते जाते हैं, तो इस हालात में कैसे गुजरते होंगे?
हाँ।
आप अगर ड्राइव करते तो आप क्या सोचते थे?
ट्रैफिक बहुत होता है, फंसे रहते, डर लगता है यहाँ पर।
फिर लोगों को गुस्सा आएगा।
हाँ तो और क्या।
और उसके लिए जिम्मेदार कौन थे?
अब इसके लिए तो प्रशासन ही है, और कौन हो सकता है, कि भैया तो प्रशासन का काम है ना देखने का। अब यहाँ रोज़ जाम होता है, शाम को पीछे कट बंद कर दिया है, शोरूम छूटते हैं तो शोरूम के बाद यहाँ बहुत ट्रैफिक हो जाता है।
ਤੁਸੀਂ ਆਪ ਗੱਡੀ ਚਲਾਉਂਦੇ ਹੋ, ਜਦੋਂ ਇੱਕ ਬੰਦਾ ਆਪ ਗੱਡੀ ਦੇ ਵਿੱਚ ਅਜਿਹੇ ਹਾਲਾਤਾਂ ਚੋਂ ਲੰਘੇ, ਕੀ ਸੋਚੇਗਾ?
पहले तो जी ऐसा होना नहीं चाहिए, यहाँ अंडरपास देना चाहिए सबसे बड़ी बात, क्योंकि एनएच के अंडर है ये, तो अंडरपास ज़रूरी है, क्योंकि लोकल पब्लिक की कन्वीनियंस के लिए है ही नहीं कुछ। और एक्सीडेंट यहाँ डेली होते हैं, आज का नहीं है, एक दिन का नहीं है। अभी तो फ़िलहाल दिन का टाइम है, अगर आप 6, 6:30 के 7 बजे के करीब देखो तो यहाँ गाड़ी नहीं निकल सकती, उधर वाला इधर घुसेड़ देगा, इधर वाला उधर घुसेड़ देगा। तो यहाँ पे कुछ करना चाहिए। हालात तो बहुत बहुत बदतर हैं। पीछे वाला कट था तो सामने शोरूम की वजह से रश था, अब यहाँ वाला कट है तो ये एक ही रह गया है, आगे वालों के लिए भी है, ये पीछे वालों के लिए भी है। और जब सामने से ये पिंड आता है रडियाला, तो इधर से भी यही है। तो दिक्कत तो है ही है यहाँ पे। एक्सीडेंट तो दिन डेली होते हैं, मतलब दो चार दो चार चलते रहते हैं। इसमें तो लोकल पुलिस को भी कुछ करना चाहिए, यहाँ पे ट्रैफिक पुलिस वाला खड़ा करना चाहिए, अंडरपास नहीं हो रहा तो।
कभी होता नहीं यहाँ?
यहाँ बहुत रेयर होते हैं, देखे नहीं अभी तक। जब कोई निकल रहा होता है, एमएलए वगैरह या कोई सीनियर निकल रहा होता है तब होता है, अदरवाइज कोई नहीं होता यहाँ।
ਤੇ ਹਾਲਾਤ ਕੀ ਨੇ, ਤੁਸੀਂ ਆਪ ਹੀ ਵੇਖ ਲਏ। ਇਹ ਪਿੱਛੇ ਹਾਲਾਤ ਅਸੀਂ ਦੱਸਦੇ ਹਾਂ। ਇੱਧਰ ਸਾਰੇ ਜਿਹੜੇ ਨੇ, ਸਾਰਿਆਂ ਦਾ ਆਪਣਾ ਆਪਣਾ ਜਿਹੜਾ ਇਸ ਬਾਰੇ ਸੁਝਾਅ ਆ। ਇੱਧਰ ਆਪ ਮਕੈਨਿਕ ਦੀ ਦੁਕਾਨ ਹੈ, ਕਿਉਂਕਿ ਕਈ ਤਰੀਕੇ ਦੀਆਂ ਗੱਡੀਆਂ ਰਿਪੇਅਰ ਕਰਦੇ ਨੇ। ਤੇ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਹਾਲਾਤ ਜਿਹੜੇ ਬਿਲਕੁਲ ਤੁਹਾਡੀ ਦੁਕਾਨ ਦੇ ਸਾਹਮਣੇ ਨੇ, ਗੱਡੀਆਂ ਤੁਸੀਂ ਰਿਪੇਅਰ ਕਰਦੇ ਹੋ, ਪਰ ਜਿਹੜੀਆਂ ਰੋਡ ਤੇ ਇੱਥੇ ਹਾਲਾਤ ਬਣ ਜਾਂਦੇ ਨੇ ਗੱਡੀਆਂ ਵਾਲੇ ਦੇ, ਉਹਨਾਂ ਦਾ ਦਰਦ ਕਿਵੇਂ ਦਿਖਦੇ ਹੋ?
ਹਾਲਾਤ ਉਰੇ ਹੀ ਬਹੁਤ ਬੁਰਾ ਹੁੰਦਾ ਜੀ, ਐਂਬੂਲੈਂਸ ਨਿਕਲਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਕੱਲ੍ਹ ਵੀ ਐਕਸੀਡੈਂਟ ਹੋਇਆ ਤਾ ਇੱਕ ਜੀ, ਛੋਟੀ ਜਿਹੀ ਬੱਚੀ ਦੀ ਅਤੇ ਇੱਕ ਉਹਦੀ ਮਾਤਾ ਦੀ, ਇੱਕ ਉਹਦੇ ਡੈਡੀ ਦਾ ਜੀ। ਗੱਡੀ ਨਾਲ ਜੀ ਐਕਟਿਵਾ ਦਾ ਐਕਸੀਡੈਂਟ ਹੋ ਗਿਆ ਤਾ ਜੀ।
ਹੈ। ਹਾਂਜੀ, ਉਰੇ ਜੀ ਪੁਲ ਹੋਣਾ ਚਾਹੀਦਾ ਜੀ। ਔਰ ਹੈ ਹਾਂਜੀ, ਉਰੇ ਐਕਸੀਡੈਂਟ ਕਾਫੀ ਹੋਈ ਜਾਂਦੇ ਜੀ ਰੋਜ਼ ਹੀ ਰੋਜ਼।
ਦੇ ਲਈ। ਤੇ ਮਤਲਬ ਪੈਦਲ ਬੰਦੇ ਨੇ ਕ੍ਰੋਸਿੰਗ ਕਰਨਾ ਹੋਏ ਫਿਰ ਤਾਂ ਉਹਦੇ ਲਈ ਬਹੁਤ ਔਖਾ।
ਪੈਦਲ ਵਾਸਤੇ ਵੀ ਜੀ, ਬਾਈਕ ਨਾਲ ਵੀ, ਗੱਡੀ ਨਾਲ ਵੀ, ਉਰੇ ਜੀ ਬਹੁਤ ਔਖਾ ਜੀ। ਹਾਂ।
ਇਹ ਹਾਲਾਤ ਨੇ। ਅਸੀਂ ਵੀ ਫਿਰ ਤੋਂ ਇੱਧਰ ਤਸਵੀਰ ਦੱਸ ਦਵਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਬਣੇ ਹੋਏ ਨੇ। ਤੁਸੀਂ ਆਪ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਖ-ਵੱਖ ਸਟੇਟ ਦੀਆਂ ਗੱਡੀਆਂ ਦੇ ਨੰਬਰ ਤੁਹਾਨੂੰ ਦਿਸ ਜਾਣੇ, ਕਿੱਦਾਂ ਜਾਨ ਰਿਸਕ ਦੇ ਵਿੱਚ ਪਾ ਕੇ ਲੋਕ ਇੱਥੇ ਆਉਂਦੇ ਜਾਂਦੇ ਨੇ। ਪਿਛਲੇ ਵਾਲਾ ਕੱਟ ਜਿਹੜਾ ਖਰੜ ਵਾਲੇ ਪਾਸੇ ਨੂੰ ਪੈਂਦਾ, ਉਹ ਬੰਦ ਕਰ ਦਿੱਤਾ ਤੇ ਜਿਹੜਾ ਕੁਰਾਲੀ ਵਾਲੇ ਪਾਸੇ ਨੂੰ ਜਾ ਕੇ ਆ, ਉਹਦਾ ਕਿੰਨਾ ਕੀ ਦੂਰ ਆ, ਉਹ ਫਿਰ ਲੋਕੀ ਆਪ ਹੀ ਸੋਚਦੇ ਨੇ ਕਿ ਕੌਣ 2-4 ਲੀਟਰ ਪੈਟਰੋਲ ਜੇਕਰ ਜਿਹੜਾ ਅਪ ਡਾਊਨ ਕਰਦਾ ਤਾਂ ਮਹੀਨੇ ਦੇ ਹਿਸਾਬ ਨਾਲ ਸੋਚੋ ਕਿੰਨਾ ਕੀ ਹੋਏਗਾ। ਤੇ ਇਹ ਸਿੱਧਾ ਰਾਹ ਜਾਂਦਾ Delhi ਵੱਲ ਨੂੰ, Chandigarh ਵੱਲ ਨੂੰ, ਯਾਨੀ ਕਿ ਹਰਿਆਣੇ ਨੂੰ ਵੀ ਜੋੜਦਾ। ਜੋ ਲੋਕ ਅੰਮ੍ਰਿਤਸਰ ਤੋਂ ਆਉਂਦੇ ਨੇ ਜਾਂ ਫਿਰ ਬਾਰਡਰ ਏਰੀਆ ਵਾਲੇ ਪਾਸੇ ਤੋਂ ਕਹਿ ਦਈਏ ਜਾਂ Himachal ਵਾਲੇ ਪਾਸੇ ਤੋਂ ਆਉਂਦੇ ਨੇ, ਤੇ ਉਹ ਸਿੱਧੇ ਹੀ ਇੱਥੇ ਆ ਕੇ ਕਿਹੜੇ ਹਾਲਾਤਾਂ 'ਚ ਲੰਘਦੇ ਨੇ, ਤੁਸੀਂ ਆਪ ਵੇਖ ਸਕਦੇ ਹੋ। ਪਰ ਦੇਖਣ ਵਾਲੀ ਗੱਲ ਹੋਏਗੀ ਕਿ ਪ੍ਰਸ਼ਾਸਨ ਇਸ ਸੰਬੰਧ ਦੇ ਵਿੱਚ ਕੀ ਜਾਗਦਾ ਹੈ ਜਾਂ ਫਿਰ ਹੋਰ ਹਾਦਸਿਆਂ ਦੀ ਉਡੀਕ ਕਰਦਾ ਹੈ। ਮੈਂ ਸੁਨੀਲ ਕੁਮਾਰ, Wishav Warta, ਖਰੜ। ਇਸ ਵਕਤ ਅਸੀਂ ਖੜੇ ਹਾਂ ਹਾਈਵੇ ਤੇ, ਉਹ।